ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਬੜੇ ਹੀ ਸਤਿਕਾਰਯੋਗ ਵੀਰ ਪਰਮਿੰਦਰਪਾਲ ਸਿੰਘ ਜੀ ਰਾਠੌੜ USA, ਜਿਨ੍ਹਾਂ ਨੂੰ ਵਿਸ਼ਵ ਸਿੱਖ ਰਾਜਪੂਤ ਭਾਈਚਾਰੇ ਦੇ ਯੂਥ ਵਿੰਗ ਦਾ ਚੇਅਰਮੈਨ ਲਗਾਇਆ ਹੈ, ਉਸ ਦੀ ਖੁਸ਼ੀ ਦੇ ਵਿੱਚ ਅੱਜ ਸਾਡੇ ਗੁਰਵਿੰਦਰ ਸਿੰਘ ਬੱਬੂ ਜੀ, ਰੋਸ਼ਨ ਸਿੰਘ ਜੀ ਸਾਗਰ ਸਾਹਿਬ, ਮੀਤ ਸਿੰਘ ਜੀ ਮਲਕੀਤ ਸਾਹਿਬ ਔਰ ਮੇਰਾ ਛੋਟਾ ਵੀਰ ਗੁਲਜ਼ਾਰ ਸਿੰਘ ਹੀਰਾ ਬੱਗਾ ਜੀ ਔਰ ਛੋਟਾ, ਇਹ ਦੋਵੇਂ ਬੱਗੇ ਹੀ, ਕਿਉਂਕਿ ਉਹਨਾਂ ਨੂੰ ਪ੍ਰਧਾਨ ਬਣਾਇਆ। ਸੋ ਸਾਰੇ ਹੀ ਸਤਿਕਾਰਯੋਗ, ਛੋਟਾ ਵੀਰ ਖੜਾ ਹੈ। ਔਰ ਗੱਲ ਇਹ ਹੈ, ਤੁਹਾਨੂੰ ਵਧਾਈਆਂ ਦੇਣ ਦਾ ਇੱਕ ਵੱਖਰਾ ਢੰਗ ਹੈ ਸਾਡਾ। ਇਹ ਦੋ ਤਰ੍ਹਾਂ ਦੀਆਂ ਵਧਾਈਆਂ ਦੇਂਗੇ, ਇੱਕ ਧਾਰਮਿਕ, ਇੱਕ ਹੋਰ ਵੀ ਬਾਅਦ ਵਿੱਚ ਆਪਾਂ ਚਲੋ ਕਰਦੇ ਹਾਂ। ਅੱਛਾ ਚਲੋ। ਉਹ ਜੱਗ ਜਾਣਦਾ ਏ ਸਾਡੀਆਂ ਦਲੇਰੀਆਂ, ਸਾਡੇ ਹਿੱਸੇ ਕੁਰਬਾਨੀਆਂ ਬਥੇਰੀਆਂ। ਉਹ ਜੱਗ ਜਾਣਦਾ ਏ ਸਾਡੀਆਂ ਸਾਡੇ ਹਿੱਸੇ ਕੁਰਬਾਨੀਆਂ ਸਾਡੇ ਹਿੱਸੇ ਕੁਰਬਾਨੀਆਂ ਓਏ ਅਸੀਂ ਰਾਜਿਆਂ ਦੇ ਜਾਏ ਕੌਲ ਸਦਾ ਨੇ ਨਿਭਾਏ, ਤੇ ਨਾਲ ਅਣਖ ਦੇ ਰਹਿੰਦੇ।
ਦਲੇਰੀਆਂ, ਬਥੇਰੀਆਂ। ਬਥੇਰੀਆਂ। ਸਾਡੀ ਕੌਮ ਹੈ ਸ਼ੇਰਾਂ ਦੀ, ਓ ਸਾਡੀ ਕੌਮ ਹੈ ਸ਼ੇਰਾਂ ਦੀ, ਸਾਨੂੰ ਰਾਜਪੂਤ ਨੇ ਕਹਿੰਦੇ। ਸਾਡੀ ਕੌਮ ਹੈ ਸ਼ੇਰਾਂ ਦੀ, ਓ ਸਾਨੂੰ ਰਾਜਪੂਤ ਨੇ ਕਹਿੰਦੇ।
ਜੱਗ ਜਾਣਦਾ ਏ ਸਾਡੀਆਂ ਦਲੇਰੀਆਂ।
ਓ ਜੱਗ ਜਾਣਦਾ ਏ ਸਾਡੀਆਂ ਦਲੇਰੀਆਂ।
ਸਾਡੇ ਹਿੱਸੇ ਕੁਰਬਾਨੀਆਂ ਬਥੇਰੀਆਂ।
ਓ ਸਾਡੇ ਹਿੱਸੇ ਕੁਰਬਾਨੀਆਂ ਬਥੇਰੀਆਂ।
ਜੱਗ ਜਾਣਦਾ ਏ ਸਾਡੀਆਂ ਸਾਡੇ ਹਿੱਸੇ ਕੁਰਬਾਨੀਆਂ ਅਸੀਂ ਰਾਜਿਆਂ ਦੇ ਜਾਏ ਕੌਲ ਸਦਾ ਨੇ ਨਿਭਾਏ, ਤਾਂਹੀਓਂ ਨਾਲ ਅਣਖ ਦੇ ਰਹਿੰਦੇ।
ਦਲੇਰੀਆਂ। ਬਥੇਰੀਆਂ। ਓ ਸਾਡੀ ਕੌਮ ਹੈ ਸ਼ੇਰਾਂ ਦੀ, ਓ ਸਾਡੀ ਕੌਮ ਹੈ ਸ਼ੇਰਾਂ ਦੀ, ਓ ਸਾਨੂੰ ਰਾਜਪੂਤ ਨੇ ਕਹਿੰਦੇ। ਸਾਡੀ ਕੌਮ ਹੈ ਸ਼ੇਰਾਂ ਦੀ, ਓ ਸਾਨੂੰ ਰਾਜਪੂਤ ਨੇ ਕਹਿੰਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਆ ਬਾਤ।